ਹੈਲੋ ਦੋਸਤੋ, ਅੱਜ ਅਸੀਂ ਬਣਾਉਣ ਲੱਗੇ ਹਾਂ ਪਨੀਰ ਦੀ ਭੁਰਜੀ ਤੇ ਉਹਦੇ ਵਾਸਤੇ ਅਸੀਂ ਪੂਰੀ ਕਰ ਲਈ ਤਿਆਰੀ। ਵੀ ਸਭ ਤੋਂ ਪਹਿਲਾਂ ਗੈਸ ਦੇ ਉੱਪਰ ਅਸੀਂ ਰੱਖ ਲਈ ਹੈ ਕੜਾਹੀ। ਜਦੋਂ ਤੇਲ ਹੋ ਗਿਆ ਸਾਡਾ ਚੰਗੀ ਤਰ੍ਹਾਂ ਗਰਮ ਤੇ ਉਸ ਦੇ ਵਿੱਚ ਪਾਇਆ ਸਭ ਤੋਂ ਪਹਿਲਾਂ ਜੀਰਾ, ਫਿਰ ਪਾਏ ਬਰੀਕ ਕੱਟੇ ਹੋਏ ਲੰਬੇ ਪਿਆਜ਼। ਜਦੋਂ ਤੱਕ ਭੁੱਜਣਗੇ ਪਿਆਜ਼, ਅਸੀਂ ਸੋਚਿਆ ਚਲੋ ਉਦੋਂ ਤੱਕ ਕਰਦੇ ਹਾਂ ਟਮਾਟਰਾਂ ਦਾ ਕੱਦੂਕਸ। ਬਈ ਤੁਸੀਂ ਵੀ ਜਦੋਂ ਟਮਾਟਰ ਦੀ ਭੁਰਜੀ ਬਣਾਓਗੇ ਨਾ, ਤਾਂ ਹਮੇਸ਼ਾ ਟਮਾਟਰ ਕੱਦੂਕਸ ਕਰਕੇ ਪਾਉਣੇ ਚਾਹੀਦੇ ਨੇ, ਕੱਟ ਕੇ ਨਹੀਂ ਪਾਉਣੇ ਚਾਹੀਦੇ। ਵੀ ਟਮਾਟਰਾਂ ਦਾ ਹੋ ਗਿਆ ਕੱਦੂਕਸ ਤੇ ਹੁਣ ਅਸੀਂ ਕਰਾਂਗੇ ਪਨੀਰ ਦਾ ਵੀ ਕੱਦੂਕਸ। ਪਤਾ ਨਹੀਂ ਹਰ ਇੱਕ ਨੂੰ ਕੱਦੂਕਸ ਕਿਉਂ ਕਹਿੰਦੇ ਨੇ। ਜਦੋਂ ਟਮਾਟਰਾਂ ਦਾ ਕੱਦੂਕਸ ਕਰਦੇ ਹਾਂ ਤਾਂ ਸਾਨੂੰ ਕਹਿਣਾ ਚਾਹੀਦਾ ਟਮਾਟਰ ਕਸ, ਤੇ ਜਦੋਂ ਪਨੀਰ ਦਾ ਕੱਦੂਕਸ ਕਰਾਂਗੇ ਤਾਂ ਸਾਨੂੰ ਕਹਿਣਾ ਚਾਹੀਦਾ ਪਨੀਰ ਕਸ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਕਰਦੇ ਹਾਂ ਪਨੀਰ ਦਾ ਵੀ ਕੱਦੂਕਸ। ਜੀ ਪਿਆਜ਼ ਭੁੱਜ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਕੱਦੂਕਸ ਕੀਤਾ ਹੋਇਆ ਟਮਾਟਰ। ਬਾਅਦ ਅਸੀਂ ਇਸ ਵਿੱਚ ਪਾਇਆ ਨੂਣ, ਮਿਰਚ, ਹਲਦੀ। ਅਸੀਂ ਜ਼ਿਆਦਾ ਮਸਾਲੇ ਨਹੀਂ ਖਾਂਦੇ, ਬਿਲਕੁਲ ਸਿੰਪਲ ਪਨੀਰ ਦੀ ਭੁਰਜੀ ਬਣਾਵਾਂਗੇ। ਸੰਘਣੀ ਮਲਾਈ ਦੇ 2 ਚਮਚੇ ਪੂਰੇ ਭਰ ਭਰ ਕੇ ਪਨੀਰ ਦੀ ਭੁਰਜੀ ਵਿੱਚ ਉਹ ਵੀ ਅਸੀਂ ਪਾ ਲਏ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਆਇਆ। ਅਸੀਂ ਨਾ ਇਹ ਸਬਜ਼ੀ ਦੇ ਵਿੱਚ ਕਦੇ ਵੀ ਪਾਣੀ ਨਹੀਂ ਪਾਉਂਦੇ। ਪਾਣੀ ਦੀ ਥਾਂ 'ਤੇ ਦੇਖੋ ਅਸੀਂ ਤੁਹਾਡੇ ਸਾਹਮਣੇ ਦੁੱਧ ਪਾਇਆ। ਦੁੱਧ ਪਾਉਣ ਦੇ ਨਾਲ ਨਾ ਪਨੀਰ ਦੀ ਭੁਰਜੀ ਬਹੁਤ ਹੀ ਸੌਫਟ ਅਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਕਰਕੇ ਤੁਸੀਂ ਵੀ ਨਾ ਪਾਣੀ ਦੀ ਥਾਂ 'ਤੇ ਜ਼ਰੂਰ ਇਹਦੇ ਵਿੱਚ ਦੁੱਧ ਪਾਇਆ ਕਰੋ। ਦੇਖੋ ਪਨੀਰ ਨਾ ਕੱਦੂਕਸ ਕਰਕੇ ਕਿੰਨਾ ਵਧੀਆ ਬਣ ਗਿਆ ਅਤੇ ਕਿੰਨਾ ਸੌਫਟ ਬਣ ਗਿਆ। ਕੱਦੂਕਸ ਕਰਨ ਦੇ ਨਾਲ ਨਾ ਇਹਦੇ ਵਿੱਚ ਕੋਈ ਗੰਢ ਵੀ ਨਹੀਂ ਰਹਿੰਦੀ। ਇੱਥੇ ਨਾ ਮੈਂ ਇੱਕ ਗੱਲ ਆਪਣੀਆਂ ਭੈਣਾਂ ਨੂੰ ਜ਼ਰੂਰ ਕਹੂੰਗੀ ਕਿ ਜਦੋਂ ਵੀ ਤੁਸੀਂ ਹੁਣ ਪਨੀਰ ਦੀ ਭੁਰਜੀ ਬਣਾਉਣੀ ਹੈ, ਹਮੇਸ਼ਾ ਤੁਸੀਂ ਕੱਦੂਕਸ ਪਨੀਰ ਕਰਨਾ। ਜਦੋਂ ਤੁਸੀਂ ਇੱਕ ਵਾਰੀ ਨਾ ਕੱਦੂਕਸ ਕਰਕੇ ਸਬਜ਼ੀ ਬਣਾਓਗੇ, ਤੁਸੀਂ ਹਰ ਵਾਰ ਅੱਗੇ ਤੋਂ ਕੱਦੂਕਸ ਕਰਕੇ ਹੀ ਬਣਾਓਗੇ, ਕਿਉਂਕਿ ਜਦੋਂ ਖਾਓਗੇ ਤੁਹਾਨੂੰ ਆਪਣੇ ਆਪ ਹੀ ਇਹਦੇ ਟੇਸਟ ਦਾ ਪਤਾ ਲੱਗ ਜੂਗਾ। ਬਈ ਅਸੀਂ ਤਾਂ ਨਾ ਸਾਰੇ ਜਾਣੇ ਪਨੀਰ ਦੀ ਭੁਰਜੀ ਬੜੇ ਹੀ ਸ਼ੌਂਕ ਨਾਲ ਖਾਂਦੇ ਹਾਂ। ਤੁਸੀਂ ਵੀ ਮੈਨੂੰ ਸਾਰੇ ਕਮੈਂਟ ਕਰਕੇ ਦੱਸਿਓ ਕਿ ਪਨੀਰ ਦੀ ਭੁਰਜੀ ਕਿਹਨੂੰ ਕਿਹਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਇਸ ਪਨੀਰ ਦੀ ਭੁਰਜੀ ਦੇ ਵਿੱਚ ਬਰੀਕ ਕੱਟ ਕੇ ਧਨੀਆ ਪਾਉਣਾ ਕਦੇ ਵੀ ਨਾ ਭੁੱਲਿਓ, ਕਿਉਂਕਿ ਧਨੀਆ ਪਾਉਣ ਦੇ ਨਾਲ ਨਾ ਜਿਹੜਾ ਇਸ ਸਬਜ਼ੀ ਦੇ ਉੱਪਰ ਰੰਗ ਰੂਪ ਆਉਂਦਾ, ਬਸ ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ। ਇਸ ਲਈ ਧਨੀਆ ਤਾਂ ਤੁਸੀਂ ਜ਼ਰੂਰ ਪਾਈਓ। ਇੰਨੀ ਵਧੀਆ ਸਬਜ਼ੀ ਨੂੰ ਦੇਖ ਕੇ ਵੀ ਸਾਨੂੰ ਲੱਗੀ ਹੈ ਭੁੱਖ, ਇਸ ਕਰਕੇ ਅਸੀਂ ਬੜੀ ਜਲਦੀ ਜਲਦੀ ਗੁੰਨ ਲਿਆ ਆਟਾ। ਲੈ ਵੀ ਦੇਖੋ, ਇਹ ਬਣ ਗਈ ਸਾਡੀ ਪਨੀਰ ਦੀ ਬਹੁਤ ਹੀ ਵਧੀਆ ਸਬਜ਼ੀ। ਸਾਡੀ ਰੋਟੀ ਵੀ ਹੋ ਗਈ ਹੈ ਰੈਡੀ। ਵੀ ਜਿਸ ਵੀ ਕਿਸੇ ਭੈਣ ਭਾਈ ਨੂੰ ਭੁੱਖ ਲੱਗੀ ਹੈ, ਜਲਦੀ ਜਲਦੀ ਸਾਡੇ ਘਰੇ ਆ ਜਾਓ। ਗਰਮ ਗਰਮ ਫੁਲਕੇ ਤੇ ਪਨੀਰ ਦੀ ਭੁਰਜੀ ਦੇ ਨਾਲ ਰਲ ਮਿਲ ਕੇ ਆਪਾਂ ਸਾਰੇ ਰੋਟੀ ਖਾਈਏ। ਵੀ ਆਪਾਂ ਨੂੰ ਤਾਂ ਲੱਗੀ ਹੈ ਬਹੁਤ ਜ਼ਿਆਦਾ ਭੁੱਖ, ਆਪਾਂ ਤਾਂ ਆਪਦੇ ਹਿੱਸੇ ਦੀ ਪਾ ਲਈ ਕੌਲੀ ਦੇ ਵਿੱਚ ਪਨੀਰ ਦੀ ਸਬਜ਼ੀ ਤੇ ਦੋ ਗਰਮ ਗਰਮ ਰੱਖ ਲਈਆਂ ਰੋਟੀਆਂ। ਚਲੋ ਆਰਾਮ ਨਾਲ ਡਰਾਇੰਗ ਰੂਮ ਦੇ ਵਿੱਚ ਬਹਿ ਕੇ ਆਪਾਂ ਤਾਂ ਖਾਂਦੇ ਹਾਂ ਆਪਦੀ ਰੋਟੀ। ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਮਿਲਾਂਗੇ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ। ਤਬ ਤੱਕ ਸਾਰਿਆਂ ਨੂੰ ਸਾਡੇ ਵੱਲੋਂ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।